ਇਹ ਜਿਹੜੇ ਪੁਤਲੇ ਆ, ਬੁਰਾਈਆਂ ਦੇ ਪੁਤਲੇ ਹਨ, ਨਾ ਕਿ ਉਹਨਾਂ ਦੇ, ਕਿਉਂਕਿ ਰਾਵਣ ਇੱਕ ਅ, ਬਹੁਤ ਹੀ ਗਿਆਤਾ ਸੀ, ਚੌਂ ਵੇਦਾਂ ਦਾ ਗਿਆਤਾ ਸੀ, ਬਹੁਤ ਵਿਦਵਾਨ ਸੀ, ਮਹਾਦੇਵ ਦਾ ਬਹੁਤ ਵੱਡਾ ਭਗਤ ਸੀ। ਸੋ ਕਿਤੇ ਨਾ ਕਿਤੇ ਇੱਕ
ਦੁਸਹਿਰੇ ਦਾ ਤਿਉਹਾਰ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਗਿਆ। ਜਿਵੇਂ ਕਿ ਤੁਸੀਂ ਸਾਰਿਆਂ ਨੇ ਵੇਖਿਆ ਕਿ ਪੁਲ
Identified by
Chhatrapati Shivaji Maharaj की जय। बजरंग। जय श्री राम।
ਸਾਰੇ ਨਾਲ ਕਰੋ ਉਹਨੂੰ, ਸਾਰੇ ਨਾਲ ਕਰੋ, ਇੱਕ ਥਾਂ ਤੇ ਖੜੇ ਕਰਕੇ।
ਇਕੱਠੇ ਕਰੋ ਸਾਰਿਆਂ ਨੂੰ, ਸਾਰਿਆਂ ਨੂੰ ਇਕੱਠੇ ਕਰੋ, ਸਾਰਿਆਂ ਨੂੰ ਇਕੱਠੇ ਕਰੋ। ਇਹਨਾਂ ਦੇ ਨਾਲ ਨਾਲ ਤੁਰਨਾ ਦਾ ਕੋਈ ਵੱਖਰਾ ਨਾ ਰਵੇ ਬਸ ਸਾਡੇ। ਆਵਾ ਕੋਈ ਵੀ ਚਲੀ ਚਲੀ ਚਲੀ। ਰੱਸੀ ਬੰਦ ਕਰਾ, ਰੱਸੀ ਬੰਦ ਕਰਾਓ।
ਅੱਗੇ ਹੋ, ਅੱਗੇ ਭਾਜੀ, ਨਾਲ ਹੋ।
ਪੁਲਿਸ ਪ੍ਰਸ਼ਾਸਨ ਵੱਲੋਂ।
ਉਹ ਮੋਬਾਈਲ ਸਾਈਡ ਤੇ ਰੱਖ ਯਾਰ। ਉਹ ਮੋਬਾਈਲ ਸਾਈਡ ਤੇ ਛੁੱਟੇ, ਉਹ ਉਹ ਛੁੱਟੇ, ਸਾਈਡ ਤੇ ਹੋ।
ਦੁਸਹਿਰੇ ਦੇ ਪਰਬ ਤੇ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਰਾਮ ਰਾਮ ਜੀ। ਮੈਂ ਰੋਕੀ ਜੈਨ, ਵਾਈਸ ਪ੍ਰਧਾਨ ਸ਼੍ਰੀ ਰਾਮਨਵਮੀ ਉਤਸਵ ਕਮੇਟੀ ਜੰਡਿਆਲਾ ਗੁਰੂ। ਦੁਸਹਿਰਾ ਪਰਵ ਬੁਰਾਈ ਤੇ ਅੱਛਾਈ ਦਾ ਜੀਤ, ਇਹ ਮੋਟਿਵ ਕਰਦਾ, ਸਾਨੂੰ ਇਹ ਪ੍ਰੇਰਨਾ ਦਿੰਦਾ ਵਾ ਕਿ ਇਨਸਾਨ ਜਿੰਨੇ ਮਰਜ਼ੀ ਬੁਰੇ ਕਰਮ ਕਰ ਲਏ, ਪਰ ਉਹਨੂੰ ਆਪਣੇ ਬੁਰੇ ਕਰਮਾਂ ਦੀ ਸਜ਼ਾ ਮਿਲਦੀ ਹੈ। ਅੱਜ ਜੰਡਿਆਲਾ ਗੁਰੂ ਦੇ ਵਿੱਚ ਸ਼੍ਰੀ ਰਾਮਨਵਮੀ ਉਤਸਵ ਕਮੇਟੀ ਜੰਡਿਆਲਾ ਗੁਰੂ ਵੱਲੋਂ ਦੁਸਹਿਰਾ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਦੇ ਮੁੱਖ ਮਹਿਮਾਨ ਸਾਡੇ ਹਲਕਾ ਦੇ ਵਿਧਾਇਕ, ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਜੀ ਈਟੀਓ ਔਰ ਉਹਨਾਂ ਦੀ ਪੂਰੀ ਟੀਮ ਇਸ ਮੌਕੇ ਤੇ ਪਹੁੰਚੀ ਔਰ ਵਿਸ਼ੇਸ਼ ਕਰ ਤਪਸਥਾਨ ਗੁਰਦੁਆਰਾ ਬਾਬਾ ਹੰਦਾਲ ਜੀ ਦੇ ਮੁੱਖ ਸੰਚਾਲਕ ਬਾਬਾ ਪਰਮਾਨੰਦ ਜੀ ਸਾਨੂੰ ਆਸ਼ੀਰਵਾਦ ਦੇਣ ਆਏ ਔਰ ਅੱਜ ਜਿਹੜਾ ਤਿਉਹਾਰ ਮਨਾਇਆ ਗਿਆ, ਪੂਰਨ ਜਿਹੜਾ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਹਿਲਾਂ ਬਾਰਿਸ਼ ਵੀ ਆ ਗਈ, ਪੁਲ ਕਿਉਂ ਟੁੱਟ ਗਿਆ, ਲੇਕਿਨ ਫਿਰ ਵੀ ਪ੍ਰਭੂ ਸ਼੍ਰੀ ਰਾਮ ਦੀ ਇੰਨੀ ਕਿਰਪਾ ਹੋਈ ਤੇ ਦੁਸਹਿਰਾ ਬੜੀ ਧੂਮਧਾਮ ਨਾਲ ਮਨਾਇਆ ਗਿਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂਜੀ,
ਮੈਂ ਸਪੈਸ਼ਲ ਧੰਨਵਾਦ ਕਰਦਾ ਆਪਣੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਜੀ, ਜਿਹੜੇ ਸਾਡੇ ਵਿੱਚ ਆਏ ਤੇ ਸਾਨੂੰ ਆਸ਼ੀਰਵਾਦ ਦਿੱਤਾ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਦੁਸਹਿਰੇ ਦਾ ਤਿਉਹਾਰ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਅੱਜ ਦੇ ਬਹੁਤ ਹੀ ਪਾਵਨ ਪਵਿੱਤਰ ਤਿਉਹਾਰ ਦੁਸਹਿਰੇ ਦੀ ਬਹੁਤ ਬਹੁਤ ਮੁਬਾਰਕ ਹੋਵੇ। ਜੰਡਿਆਲਾ ਗੁਰੂ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸ਼੍ਰੀ ਰਾਮਨਵਮੀ ਉਤਸਵ ਕਮੇਟੀ ਵੱਲੋਂ ਜੋ ਦੁਸਹਿਰੇ ਦਾ ਅੱਜ ਤਿਉਹਾਰ ਬਹੁਤ ਹੀ ਵਧੀਆ ਮਨਾਇਆ ਗਿਆ, ਜਿਸ ਵਿੱਚ ਜਿਹੜੇ ਆ ਇਹਨਾਂ ਨੂੰ ਬੁਰਾਈਆਂ ਦੇ ਪੁਤਲਿਆਂ ਨੂੰ ਜੋ ਅਗਨ ਭੇਂਟ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਜੀ ਨੇ ਕੀਤਾ। ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ, ਜੰਡਿਆਲੇ ਦੇ ਲੋਕਾਂ ਨੇ ਬੜਾ ਵਧੀਆ ਸਹਿਯੋਗ ਦਿੱਤਾ, ਬਹੁਤ ਹੁੰਮ ਹੁਮਾ ਕੇ ਪਹੁੰਚੇ। ਸੋ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਅੱਜ ਇਹ ਤਿਉਹਾਰ ਦੇ ਵਿੱਚ ਜਿਹੜੇ ਅੱਜ ਪੁਤਲੇ ਫੂਕੇ ਗਏ ਆ, ਜਿਨ੍ਹਾਂ ਨੂੰ ਆਮ ਤੌਰ 'ਤੇ ਆਪਾਂ ਕਹਿੰਦੇ ਸੁਣਦੇ ਆ ਕਿ ਰਾਵਣ ਮੇਘਨਾਥ ਕੁੰਭਕਰਨ ਦਾ ਪੁਤਲਾ, ਸੋ ਇਹਨਾਂ ਚੀਜ਼ਾਂ ਨੂੰ ਆਪਾਂ ਨੂੰ ਦੁਤਕਾਰਨਾ ਚਾਹੀਦਾ ਹੈ। ਇਹ ਜਿਹੜੇ ਪੁਤਲੇ ਆ ਬੁਰਾਈਆਂ ਦੇ ਪੁਤਲੇ ਹਨ, ਨਾ ਕਿ ਉਹਨਾਂ ਦੇ, ਕਿਉਂਕਿ ਰਾਵਣ ਇੱਕ ਬਹੁਤ ਹੀ ਗਿਆਤਾ ਸੀ, ਚੌਂ ਵੇਦਾਂ ਦਾ ਗਿਆਤਾ ਸੀ, ਬਹੁਤ ਵਿਦਵਾਨ ਸੀ, ਮਹਾਦੇਵ ਦਾ ਬਹੁਤ ਵੱਡਾ ਭਗਤ ਸੀ। ਸੋ ਕਿਤੇ ਨਾ ਕਿਤੇ ਇੱਕ ਗਲਤੀ ਜਿਹੜੀ ਆ ਉਸ ਸਾਰੀਆਂ ਚੰਗਿਆਈਆਂ ਦੇ ਉੱਤੇ ਉਹਦੇ ਭਾਰੀ ਪੈ ਗਈ। ਸੋ ਉਹ ਵਿਧੀ ਦੇ ਵਿਧਾਨ ਮੁਤਾਬਕ ਸ਼੍ਰੀ ਰਾਮਚੰਦਰ ਮਹਾਰਾਜ ਦੇ ਹੱਥੋਂ ਜਿਹੜਾ ਅੱਜ ਦੇ ਦਿਨ ਜੋ ਉਹਨਾਂ ਦਾ ਵੱਧ ਹੋਇਆ, ਜੋ ਵਿਜੇ ਦਸ਼ਮੀ ਦੇ ਰੂਪ ਵਿੱਚ ਅੱਜ ਸਾਰੇ ਭਾਰਤ ਵਰਸ਼ ਦੇ ਵਿੱਚ ਮਨਾਇਆ ਜਾਂਦਾ ਬੜੀ ਧੂਮਧਾਮ ਨਾਲ। ਸੋ ਅੱਜ ਦੇ ਦਿਨ ਪ੍ਰਣ ਕਰਨਾ ਚਾਹੀਦਾ ਆਪਣੇ ਆਪ ਦੀਆਂ ਜਿਹੜੀਆਂ ਸਾਡੇ ਅੰਦਰ ਦੀਆਂ ਬੁਰਾਈਆਂ ਨੂੰ ਜੋ ਖਤਮ ਕਰਕੇ ਸ਼੍ਰੀ ਰਾਮਚੰਦਰ ਮਹਾਰਾਜ ਪ੍ਰਭੂ ਦੇ ਜੋ ਵੀ ਉਪਦੇਸ਼ ਹਨ ਉਹਨਾਂ 'ਤੇ ਚੱਲ ਕੇ ਆਪਣਾ ਜੀਵਨ ਸਫਲ ਕਰੀਏ ਔਰ ਜ਼ਿੰਦਗੀ ਦੇ ਵਿੱਚ ਪਿਆਰ ਮੁਹੱਬਤ ਦੇ ਨਾਲ ਰਹੀਏ ਜੀ।
ਬੜੀਆਂ ਮੁਸ਼ਕਲਾਂ ਆਈਆਂ ਜੀ ਦੁਸਹਿਰਾ ਦੇ ਵਿੱਚ, ਜਿੱਦਾਂ ਆ ਕਿ ਦੁਸਹਿ- ਪਾਈਪ ਟੁੱਟ ਗਈ ਆ ਤੇ ਬਾਰਿਸ਼ ਵੀ ਆ ਗਈ ਆ।
ਦੇਖੋ, ਕੋਈ ਵੀ ਕੰਮ ਆ, ਕਈ ਵਾਰੀ ਚਲੋ ਪਰਮਾਤਮਾ ਵੀ ਤੇ ਇਮਤਿਹਾਨ ਲੈਂਦਾ। ਅੱਜ ਬੜੇ ਵੱਡੇ ਇਮਤਿਹਾਨ ਲਏ ਪਰਮਾਤਮਾ ਨੇ। ਸਭ ਤੋਂ ਵੱਡੀ ਗੱਲ ਹੈ ਜਿਹੜਾ ਸਵੇਰੇ ਬੱਦਲ ਹੋਏ, ਆਮ ਕਾਫੀ ਸ਼ਹਿਰਾਂ ਦੇ ਵਿੱਚ ਬਾਰਿਸ਼ ਹੋਈ ਜਿੱਥੇ ਵਿਘਨ ਪਿਆ, ਪਰ ਬੜੀ ਮਾਲਕ ਦੀ ਕਿਰਪਾ ਦੇ ਨਾਲ ਜੰਡਿਆਲੇ ਜਿਹੜਾ ਇਹ ਵਿਘਨ ਬੜੀ ਹੱਦ ਤੱਕ ਦੂਰ ਰਿਹਾ। ਉਹ ਕਿਉਂਕਿ ਲੋਕਾਂ ਦੀ ਜਿਹੜੀ ਅਰਦਾਸ, ਅਰਦਾਸ ਦੇ ਵਿੱਚ ਆਸ ਆ ਔਰ ਆਸ ਦੇ ਵਿੱਚ ਜਿਹੜਾ ਵਿਸ਼ਵਾਸ ਆ ਉਹ ਜਿੱਤਿਆ। ਬਹੁਤ ਵਧੀਆ ਤਰੀਕੇ ਦੇ ਨਾਲ ਜੋ ਅੱਜ ਧੂਮਧਾਮ ਦੇ ਨਾਲ ਮਨਾਇਆ ਗਿਆ। ਥੋੜ੍ਹੇ ਬਹੁਤੇ ਜਿਹੜੇ ਵਿਘਨ ਪਏ ਆ ਉਹ ਪਰਮਾਤਮਾ ਨੇ ਖੁਦ ਦੂਰ ਕੀਤੇ ਜੀ।
ਸਾਹਮਣੇ ਠੀਕ ਹੈ ਜੀ। ਯਾਰ ਅੱਗੇ।